ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੀ ਸਿਆਸਤ ਨੂੰ ਹਿਲਾ ਕੇ ਰੱਖ ਦੇਣ ਵਾਲੀ ਸਾਹਮਣੇ ਆਈ ਹੈ। ਦਰਅਸਲ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਕਿ ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊ ਤੋਂ ਇਲਾਵਾ ਦੋ ਵੀਡੀਓਜ਼ ਹੋਰ ਨੇ, ਜਿਸ ਨੂੰ ਦੇਖ ਕੇ ਤੁਹਾਨੂੰ ਹੈਰਾਨੀ ਹੋ ਜਾਵੇਗੀ। ਬਿਕਰਮ ਸਿੰਘ ਮਜੀਠੀਆ ਕੀ ਕੁਝ ਬੋਲੇ ਇਸ ਮਸਲੇ ਤੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਪਹਿਲਾਂ ਇਹ ਐਲਾਨ ਕਰ ਦਿੱਤਾ ਸੀ ਕਿ ਅੱਜ ਅਹਿਮ ਵਿਸ਼ਿਆਂ ਦੇ ਉੱਪਰ ਪ੍ਰੈਸ ਕਾਨਫਰੰਸ ਕਰਾਂਗੇ, ਤਾਂ ਉਦੋਂ ਤੋਂ ਹੀ ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਸੀ ਕਿ ਬਿਕਰਮ ਸਿੰਘ ਮਜੀਠੀਆ ਕਿਹੜੇ ਵੱਡੇ ਖੁਲਾਸੇ ਕਰਨ ਜਾ ਰਹੇ ਨੇ, ਕਿਉਂਕਿ ਜਦੋਂ ਵੀ ਬਿਕਰਮ ਸਿੰਘ ਮਜੀਠੀਆ ਤੇ ਸੁਖਪਾਲ ਸਿੰਘ ਖਹਿਰਾ ਕੋਈ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹੁੰਦੇ ਨੇ, ਜਦੋਂ ਐਲਾਨ ਕਰਦੇ ਨੇ ਤਾਂ ਉਦੋਂ ਹੀ ਜਿਹੜੇ ਪੱਤਰਕਾਰ ਅਤੇ ਨੇਤਾਵਾਂ ਦੇ ਕੰਨ ਖੜੇ ਹੋ ਜਾਂਦੇ ਨੇ ਕਿ ਕੋਈ ਨਾ ਕੋਈ ਵੱਡਾ ਤੱਥਾਂ ਦੇ ਆਧਾਰ ਤੇ ਹੀ ਖੁਲਾਸਾ ਹੋਵੇਗਾ, ਕੋਈ ਨਾ ਕੋਈ ਨਵਾਂ ਸਿਆਪਾ ਹੀ Bhagwant Maan ਦੇ ਜਿਹੜਾ ਗਲ ਪੈਣ ਵਾਲਾ ਹੋਏਗਾ। ਤਾਂ ਇਸੇ ਤਰੀਕੇ ਦੇ ਨਾਲ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਇਸ ਵੱਡੇ ਖੁਲਾਸੇ ਦੇ ਨਾਲ ਬੈਕਫੁੱਟ ਤੇ ਧੱਕ ਦਿੱਤਾ ਹੈ ਪੰਜਾਬ ਸਰਕਾਰ ਅਤੇ Bhagwant Maan ਨੂੰ। ਪਹਿਲਾਂ ਸੁਣ ਲਵੋ ਬਿਕਰਮ ਸਿੰਘ ਮਜੀਠੀਆ ਕੀ ਕਹਿੰਦੇ ਆ, ਉਸ ਤੋਂ ਬਾਅਦ ਹੋਰ ਗੱਲਬਾਤ ਕਰਦੇ ਹਾਂ।
ਸੋ ਮੈਂ ਤੁਹਾਨੂੰ ਕਹਿ ਰਿਹਾ ਕਿ ਹਲੇ ਦੂਜੀ ਵੀਡੀਓ ਤੁਹਾਨੂੰ ਨਹੀਂ ਦਿਖਾਉਂਦੇ ਜਿਹਦੇ 'ਚ ਲਾਰੈਂਸ ਬਿਸ਼ਨੋਈ ਨੂੰ ਸ਼ਾਪਿੰਗ ਕਰਾਈ ਗਈ ਹੈ, ਤੇ ਹੋਮ ਮਿਨਿਸਟਰ ਕੌਣ ਸੀ? Bhagwant Maan ਸਾਹਿਬ। ਹਲੇ ਇੱਕ ਤੀਜੀ ਵੀਡੀਓ ਹੈ ਜਿਹਦਾ ਅੱਜ ਨਹੀਂ ਮੈਂ ਜ਼ਿਕਰ ਕਰਨਾ, ਉਹ ਮੈਂ ਅੱਖੀਂ ਵੇਖ ਕੇ ਆਇਆ, ਹੋ ਸਕੇ ਤਾਂ ਤੁਹਾਨੂੰ ਕਿਸੇ ਵੇਲੇ ਵਿਖਾਵਾਂਗੇ ਕਿ ਵੇਖ ਕੇ ਤੁਹਾਡੀਆਂ ਤਾਂ ਕਈਆਂ ਦੀ ਅੱਖਾਂ ਇੱਥੇ ਡਿੱਗ ਜਾਣੀਆਂ, ਮੈਨੂੰ ਫੜ ਕੇ ਅੰਦਰ ਵਾਪਸ ਫਿੱਟ ਕਰਨੀਆਂ ਪੈਣੀਆਂ ਕਿ ਇਹ ਕੀ ਕੁਝ ਹੋ ਰਿਹਾ ਪੰਜਾਬ 'ਚ। ਮਤਲਬ ਮੈਂ ਵੇਖ ਕੇ ਹੈਰਾਨ ਹੋ ਗਿਆ ਕਿ what the hell is going on. This is the law and order emergency. ਔਰ ਅੱਜ ਮੈਂ ਦੱਸ ਰਿਹਾ ਦੋ ਵੀਡੀਓ ਹੋਰ ਨੇ, ਇਹ ਆਪ ਜਨਤਕ ਕਰਦੇ ਨਹੀਂ ਤਾਂ ਬੜੀ ਛੇਤੀ ਮੈਂ ਜਨਤਕ ਕਰੂੰਗਾ ਤੇ ਤੁਸੀਂ ਹੈਰਾਨ ਹੋ ਜਾਓਗੇ ਕਿ ਪੰਜਾਬ 'ਚ ਚੱਲ ਕੀ ਰਿਹਾ। ਸੋ ਮੈਂ ਤੁਹਾਨੂੰ ਕਹਿ ਰਿਹਾ ਕਿ ਹਲੇ ਦੂਜੀ ਵੀਡੀਓ ਤੁਹਾਨੂੰ ਨਹੀਂ ਦਿਖਾਉਂਦੇ ਜਿਹਦੇ 'ਚ ਲਾਰੈਂਸ ਬਿਸ਼ਨੋਈ ਨੂੰ ਸ਼ਾਪਿੰਗ ਕਰਾਈ ਗਈ ਹੈ, ਤੇ ਹੋਮ ਮਿਨਿਸਟਰ ਕੌਣ ਸੀ? Bhagwant Maan ਸਾਹਿਬ। ਹਾਲੇ ਇੱਕ ਤੀਜੀ ਵੀਡੀਓ ਹੈ ਜਿਹਦਾ ਅੱਜ ਨਹੀਂ ਮੈਂ ਜ਼ਿਕਰ ਕਰਨਾ, ਉਹ ਮੈਂ ਅੱਖੀਂ ਵੇਖ ਕੇ ਆਇਆ, ਹੋ ਸਕੇ ਤਾਂ ਤੁਹਾਨੂੰ ਕਿਸੇ ਵੇਲੇ ਵਿਖਾਵਾਂਗੇ ਕਿ ਵੇਖ ਕੇ ਤੁਹਾਡੀਆਂ ਤਾਂ ਕਈਆਂ ਦੀ ਅੱਖਾਂ ਇੱਥੇ ਡਿੱਗ ਜਾਣੀਆਂ, ਮੈਨੂੰ ਫੜ ਕੇ ਅੰਦਰ ਵਾਪਸ ਫਿੱਟ ਕਰਨੀਆਂ ਪੈਣੀਆਂ ਕਿ ਇਹ ਕੀ ਕੁਝ ਹੋ ਰਿਹਾ ਪੰਜਾਬ 'ਚ। ਮਤਲਬ ਮੈਂ ਵੇਖ ਕੇ ਹੈਰਾਨ ਹੋ ਗਿਆ ਕਿ what the hell is going on. This is the law and order emergency. ਔਰ ਅੱਜ ਮੈਂ ਦੱਸ ਰਿਹਾ ਦੋ ਵੀਡੀਓ ਹੋਰ ਨੇ, ਇਹ ਆਪ ਜਨਤਕ ਕਰਦੇ ਨਹੀਂ ਤਾਂ ਬੜੀ ਛੇਤੀ ਮੈਂ ਜਨਤਕ ਕਰੂੰਗਾ ਤੇ ਤੁਸੀਂ ਹੈਰਾਨ ਹੋ ਜਾਓਗੇ ਕਿ ਪੰਜਾਬ 'ਚ ਚੱਲ ਕੀ ਰਿਹਾ।
ਤਾਂ ਸੁਣਿਆ ਤੁਸੀਂ ਕਿਸ ਤਰੀਕੇ ਦੇ ਨਾਲ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਵੱਲੋਂ ਵੱਡੇ ਖੁਲਾਸੇ ਕਰ ਦਿੱਤੇ ਗਏ ਨੇ। ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਜਿਹੜੀ ਆ ਹੋਈ ਸੀ, ਉਸ ਤੋਂ ਬਾਅਦ ਮੁੱਖ ਮੰਤਰੀ Bhagwant Maan ਅਤੇ ਸਰਕਾਰ ਪੂਰੀ ਤਰ੍ਹਾਂ ਬੈਕਫੁੱਟ ਤੇ ਸੀ, ਕਿਉਂਕਿ ਉਹ ਕਹਿੰਦੇ ਸੀ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ ਹੈ। ਤਾਂ ਉਸ ਤੋਂ ਬਾਅਦ ਪੰਜਾਬ ਸਰਕਾਰ ਦੀ ਹੀ ਐਸਆਈਟੀ ਦੇ ਵੱਲੋਂ, ਪੰਜਾਬ ਪੁਲਿਸ ਦੀ ਹੀ ਐਸਆਈਟੀ ਦੇ ਵੱਲੋਂ ਇਹ ਖੁਲਾਸਾ ਕਰ ਦਿੱਤਾ ਗਿਆ ਸੀ ਕਿ kharar ਸੀਆਈਏ ਦੇ ਵਿੱਚ ਇਹ ਇੰਟਰਵਿਊ ਜਿਹੜੀ ਆ ਹੋਈ ਹੈ। ਤਾਂ ਉਸ ਤੋਂ ਬਾਅਦ ਡੀਜੀਪੀ ਸਾਹਿਬ ਅਤੇ ਮੁੱਖ ਮੰਤਰੀ ਲਗਾਤਾਰ ਚੁੱਪ ਨੇ, ਨਾ ਤਾਂ ਵਿਧਾਨ ਸਭਾ ਦੇ ਅੰਦਰ ਤੇ ਨਾ ਹੀ ਵਿਧਾਨ ਸਭਾ ਦੇ ਬਾਹਰ ਕਿਸੇ ਵੀ ਤਰੀਕੇ ਦਾ ਕੋਈ ਵੀ ਇਸ ਤੇ ਜਵਾਬ ਨਹੀਂ ਦਿੱਤਾ। ਭਾਵ ਕਿ ਸਰਕਾਰ ਇਸ ਮਸਲੇ ਤੇ ਬੈਕਫੁੱਟ ਤੇ ਹੈ ਔਰ ਨਾ ਹੀ ਇਹ ਗੱਲ ਸਾਹਮਣੇ ਹਲੇ ਲਿਆਂਦੀ ਹੈ ਸਰਕਾਰ ਨੇ ਕਿ ਜਿਹੜੇ ਅਧਿਕਾਰੀਆਂ ਦੇ ਵੱਲੋਂ ਇਹ ਇੰਟਰਵਿਊ ਕਰਵਾਈ ਗਈ ਹੈ ਖਰੜ ਸੀਆਈਏ ਦੇ ਅੰਦਰ, ਉਹਨਾਂ ਦੇ ਖਿਲਾਫ ਕਾਰਵਾਈ ਕੀ ਕੀਤੀ ਹੈ। ਇਹ ਵੀ ਕਾਰਵਾਈ ਹਲੇ ਨਹੀਂ ਕੁਝ ਵੀ ਜਿਹੜੀ ਆ ਕੀਤੀ ਗਈ, ਕਿਸੇ ਦੇ ਵੀ ਖਿਲਾਫ ਨਹੀਂ ਕੀਤੀ ਗਈ। ਤਾਂ ਇਹ ਵੀ ਬਹੁਤ ਸਰਕਾਰ ਦੇ ਲਈ ਨਮੋਸ਼ੀ ਵਾਲੀ ਜਿਹੜੀ ਗੱਲ ਹੈਗੀ ਆ। ਪਰ ਹਲੇ ਇਸ ਮੁਸੀਬਤ ਦੇ ਵਿੱਚੋਂ ਨਿਕਲੇ ਨਹੀਂ ਸੀ ਤਾਂ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਦੋ ਹੋਰ ਵੀਡੀਓਜ਼ ਦਾ ਦਾਅਵਾ ਕਰ ਦਿੱਤਾ ਹੈ। ਇੱਕ ਵੀਡੀਓ ਉਹ ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਲਾਰੈਂਸ ਬਿਸ਼ਨੋਈ ਨੂੰ ਸ਼ਾਪਿੰਗ ਵੀ ਕਰਾਈ ਗਈ ਹੈ, ਪਰ ਉਹਦੇ ਨਾਲ ਨਾਲ ਇੱਕ ਹੋਰ ਵੀਡੀਓ ਦਾ ਜ਼ਿਕਰ ਕਰ ਰਹੇ ਨੇ ਬਿਕਰਮ ਸਿੰਘ ਮਜੀਠੀਆ, ਜਿਹਦੇ ਤੇ ਦਾਅਵਾ ਕਰ ਰਹੇ ਨੇ ਕਿ ਉਹ ਇੰਨੀ ਮਤਲਬ ਇਹੋ ਜਿਹੀ ਵੀਡੀਓ ਹੈਗੀ ਆ ਕਿ ਤੁਹਾਡੀਆਂ ਅੱਖਾਂ ਹੀ ਬਾਹਰ ਡਿੱਗ ਪੈਣਗੀਆਂ। ਅੱਖਾਂ ਬਾਹਰ ਡਿੱਗ ਪੈਣਗੀਆਂ ਦਾ ਭਾਵ ਕਿ ਉਹ ਇਹ ਦਾਅਵਾ ਕਰ ਰਹੇ ਨੇ ਕਿ ਬਹੁਤ ਜ਼ਿਆਦਾ ਹੈਰਾਨੀ ਜਨਕ ਜਿਹੜੀ ਉਹ ਵੀਡੀਓ ਹੈਗੀ ਹੈ ਔਰ ਕਹਿੰਦੇ ਕਿ ਉਸ ਵੀਡੀਓ ਨੂੰ ਦੇਖ ਕੇ ਮੈਂ ਵੀ ਜਿਹੜਾ ਉਹ ਹੈਰਾਨ ਰਹਿ ਗਿਆ ਤੇ ਦੇਖਣ ਵਾਲੇ ਵੀ ਹੈਰਾਨ ਰਹਿ ਜਾਣਗੇ। ਔਰ ਉਹਨਾਂ ਨੇ ਨਾਲ ਹੀ ਨਾਲ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਨਹੀਂ ਤਾਂ ਮੈਂ ਵੀਡੀਓ ਜਾਰੀ ਕਰਾਂਗਾ, ਨਹੀਂ ਤਾਂ ਉਹ ਖੁਦ ਇਹ ਵੀਡੀਓ ਜਾਰੀ ਕਰ ਦੇਣ। ਤਾਂ ਭਗਵੰਤ ਮਾਨ ਜਿਹੜੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਤੇ ਲਗਾਤਾਰ ਬੈਕਫੁੱਟ ਤੇ ਸੀਗੇ, ਤਾਂ ਉਹ ਹੁਣ ਇੱਕ ਵਾਰ ਫਿਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਮਸਲੇ ਤੋਂ ਇਲਾਵਾ ਦੋ ਹੋਰ ਵੀਡੀਓਜ਼ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਇਨਵੋਲਵ ਜਿਹੜਾ ਟੀਨੂ ਸੀਗਾ, ਜਿਹੜਾ ਭੱਜ ਗਿਆ ਸੀ ਪੁਲਿਸ ਦੀ ਕਸਟਡੀ ਦੇ ਵਿੱਚੋਂ, ਤੁਹਾਨੂੰ ਚੇਤਾ ਹੋਊਗਾ ਕਿ ਇੱਕ ਇੰਸਪੈਕਟਰ ਉਹਨੂੰ ਬਾਹਰ ਲੈ ਕੇ ਗਿਆ ਉਹਦੀ ਗਰਲਫ੍ਰੈਂਡ ਨੂੰ ਮਿਲਾਉਣ, ਤਾਂ ਉੱਥੋਂ ਜਿਹੜਾ ਉਹ ਭੱਜ ਗਿਆ ਸੀ। ਤਾਂ ਉਸ ਤੋਂ ਪਹਿਲਾਂ ਉਹਦੀ ਵੀ ਇੱਕ ਵੀਡੀਓ ਜਿਹੜੀ ਆ ਸਾਹਮਣੇ ਆਈਆਂ ਸੀ, ਜਿਹਦੇ ਵਿੱਚ ਟੀਨੂ ਨੂੰ ਪਹਿਲਾਂ ਸ਼ਾਪਿੰਗ ਕਰਾਈ ਜਾਂਦੀ ਹੈ ਤੇ ਬਾਅਦ ਦੇ ਵਿੱਚ ਉਹਨੂੰ ਪਾਰਟੀ ਕਿਸੇ ਕਲੱਬ ਦੇ ਵਿੱਚ ਕਰਵਾਈ ਜਾਂਦੀ ਹੈ ਤੇ ਉਹਦੇ ਨਾਲ ਪੰਜਾਬ ਪੁਲਿਸ ਦਾ ਇੱਕ ਇੰਸਪੈਕਟਰ ਵੀ ਸੀਗਾ। ਤਾਂ ਇਹ ਪੰਜਾਬ ਪੁਲਿਸ ਵਾਸਤੇ ਜਾਂ ਪੰਜਾਬ ਸਰਕਾਰ ਦੇ ਅੰਦਰ ਇਹ ਘਟਨਾਵਾਂ ਜਿਹੜੀਆਂ ਇਹ ਕੋਈ ਪਹਿਲੀ ਵਾਰ ਨਹੀਂ ਹੋਣ ਵਾਲੀਆਂ, ਇਸ ਤੋਂ ਪਹਿਲਾਂ ਵੀ ਜਿਹੜੀਆਂ ਹੋਈਆਂ ਨੇ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਜਿਹੜੀਆਂ ਨੇ ਉਹ ਇਸ ਤਰੀਕੇ ਦੀਆਂ ਕਾਰਵਾਈਆਂ ਕਰਵਾ ਰਹੀਆਂ ਨੇ ਔਰ ਬਿਲਕੁਲ ਸਰਕਾਰ ਇਹਦੇ ਤੇ ਚੁੱਪ ਹੈ। ਆਖਰ ਕੀ ਮਜਬੂਰੀ ਹੈ ਭਗਵੰਤ ਮਾਨ ਦੀ? ਜ਼ੀਰੋ ਟੋਲਰੈਂਸ ਦੀ ਗੱਲ ਕਰਨ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੀ ਮਜਬੂਰੀ ਹੈ ਕਿ ਇਹੋ ਜਿਹੇ ਅਫਸਰਾਂ ਦੇ ਉੱਪਰ ਉਹ ਕਾਰਵਾਈ ਨਹੀਂ ਕਰ ਪਾ ਰਹੇ? ਕੀ ਕੋਈ ਰਲੀ ਮਿਲੀ ਭੁਗਤ ਤਾਂ ਨਹੀਂ ਗੀ? ਆਖਰ ਮਜਬੂਰੀ ਕੀ ਹੈ? ਮੁੱਖ ਮੰਤਰੀ ਭਗਵੰਤ ਮਾਨ ਨੂੰ ਦੱਸਣਾ ਚਾਹੀਦਾ ਹੈ ਕਿ ਜਿਹੜੇ ਐਸਆਈਟੀ ਦੇ ਵੱਲੋਂ ਖੁਲਾਸਾ ਕੀਤੇ ਗਏ ਨੇ ਕਿ ਭਾਈ ਸੀਆਈਏ ਖਰੜ ਦੇ ਵਿੱਚ ਇਹ ਇੰਟਰਵਿਊ ਕਰਾਈ ਗਈ ਹੈ। ਜ਼ਿਕਰ ਇਹ ਵੀ ਹੋ ਰਿਹਾ ਵਾਰ-ਵਾਰ ਵਿਧਾਨ ਸਭਾ ਦੇ ਅੰਦਰ, ਜਿਹਨੂੰ ਸਰਕਾਰ ਝੁਠਲਾ ਨਹੀਂ ਰਹੀ, ਕਿ ਇੱਕ ਐਸਪੀ ਨੇ ਲਾਰੈਂਸ ਬਿਸ਼ਨੋਈ ਨੂੰ ਆਪਣਾ ਫੋਨ ਦੇ ਕੇ ਜਿਹੜੀ ਉਹ ਇੰਟਰਵਿਊ ਕਰਵਾਈ ਹੈ, ਤਾਂ ਉਹ ਵਿਧਾਨ ਸਭਾ ਦੇ ਵਿੱਚ ਔਨ ਰਿਕਾਰਡ ਹੋ ਚੁੱਕਿਆ। ਸਰਕਾਰ ਨੇ ਉਹਨੂੰ ਕਿਸੇ ਵੀ ਤਰੀਕੇ ਦਾ ਡਿਨਾਈ ਜਿਹੜਾ ਉਹ ਨਹੀਂ ਕੀਤਾ। ਤਾਂ ਹੁਣ ਦੱਸਣ ਕਿ ਉਹ ਕਿਹੜੇ ਅਫਸਰ ਨੇ ਜਿਨ੍ਹਾਂ ਦੇ ਖਿਲਾਫ ਹਾਲੇ ਤੱਕ ਵੀ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ ਗਈ। ਕੀ ਜਦੋਂ ਕੋਰਟ ਕਹੇਗੀ ਕਿ ਪੰਜਾਬ ਸਰਕਾਰ ਉਦੋਂ ਹੀ ਕਾਰਵਾਈ ਕਰੇਗੀ? ਜਦੋਂ ਕੋਰਟ ਸਰਕਾਰ ਦੇ ਧੌਣ ਤੇ ਗੋਡਾ ਰੱਖੇਗੀ ਕਿ ਸਰਕਾਰ ਉਦੋਂ ਹੀ ਕਾਰਵਾਈ ਕਰੇਗੀ? ਪਹਿਲਾਂ ਕਾਰਵਾਈ ਸਰਕਾਰ ਕਿਉਂ ਨਹੀਂ ਕਰ ਰਹੀ? ਬਹੁਤ ਵੱਡੇ ਖੁਲਾਸੇ ਨੇ। ਪਰ ਬਿਕਰਮ ਸਿੰਘ ਮਜੀਠੀਆ ਨੇ ਹੋਰ ਧੁੜਕੂ ਜਿਹੜਾ Bhagwant Maan ਅਤੇ ਸਰਕਾਰ ਦਾ ਜਿਹੜਾ ਉਹ ਵਧਾ ਦਿੱਤਾ ਕਿ Bhagwant Maan ਨੂੰ ਐਜ਼ ਆ ਗ੍ਰਹਿ ਮੰਤਰੀ, ਵੈਸੇ ਤਾਂ ਸਾਡੇ ਇੱਥੇ ਅੱਸੀ ਅੱਸੀ ਨੱਬੇ ਨੱਬੇ ਸਾਲ ਦੇ ਜਿੰਨਾ ਚਿਰ ਲੀਡਰ ਜਿਹੜੇ ਉਹ ਪਰਲੋਕ ਨਹੀਂ ਸੁਧਾਰਦੇ ਉਹਨਾਂ ਟਾਈਮ ਕੁਰਸੀਆਂ ਛੱਡਦੇ ਨਹੀਂ, ਤੇ Bhagwant Maan ਤੋਂ ਵੀ ਸਾਨੂੰ ਆਸ ਨਹੀਂ ਕਿ ਅਸੀਂ ਉਹਨਾਂ ਤੋਂ ਮੁੱਖ ਮੰਤਰੀ ਤੋਂ ਅਸਤੀਫਾ ਮੰਗ ਲਈਏ। ਪਰ ਗੱਲ ਇਹ ਹੈ ਕਿ ਐਜ਼ ਆ ਗ੍ਰਹਿ ਮੰਤਰੀ ਵੀ ਉਹ ਬੁਰੇ ਤਰੀਕੇ ਦੇ ਨਾਲ ਫੇਲ ਨੇ, ਐਜ਼ ਆ ਜੇਲ੍ਹ ਮੰਤਰੀ ਵੀ ਬੁਰੇ ਤਰੀਕੇ ਦੇ ਨਾਲ ਫੇਲ ਨੇ। ਮੁੱਖ ਮੰਤਰੀ ਤੋਂ ਤਾਂ ਉਹਨਾਂ ਨੇ ਨਹੀਂ ਚਲੋ ਅਸਤੀਫਾ ਦੇਣਾ, ਘੱਟੋ ਘੱਟ ਗ੍ਰਹਿ ਵਿਭਾਗ ਹੀ ਛੱਡ ਦੇਣ, ਜੇਲ੍ਹ ਵਿਭਾਗ ਹੀ ਛੱਡ ਦੇਣ, ਕਿਸੇ ਚੱਜ ਦੇ ਅਫਸਰ ਨੂੰ ਜਿਹੜਾ ਉਹ ਦੇ ਦਿੱਤਾ ਜਾਵੇ ਵਿਭਾਗ, ਕਿਸੇ ਚੱਜ ਦੇ ਲੀਡਰ ਨੂੰ ਦੇ ਦਿੱਤਾ ਜਾਵੇ। ਜੇ ਤੁਹਾਡੇ ਤੋਂ ਨਹੀਂ ਕੋਈ ਚੱਜ ਦੀ ਜਿਹੜੀ ਕਾਰਗੁਜ਼ਾਰੀ ਹੋ ਰਹੀ ਤਾਂ ਬਹੁਤ ਵੱਡੇ ਖੁਲਾਸੇ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਕਰ ਦਿੱਤੇ ਨੇ। ਇੱਕ ਵਾਰ ਫਿਰ ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਉਹ ਵੀਡੀਓ ਜਿਹੜੀ ਆ ਉਹ ਸੁਣਾਈ ਜਾਵੇ।
ਸੋ ਮੈਂ ਤੁਹਾਨੂੰ ਕਹਿ ਰਿਹਾ ਕਿ ਹਲੇ ਦੂਜੀ ਵੀਡੀਓ ਤੁਹਾਨੂੰ ਨਹੀਂ ਦਿਖਾਉਂਦੇ ਜਿਹਦੇ 'ਚ ਲਾਰੈਂਸ ਬਿਸ਼ਨੋਈ ਨੂੰ ਸ਼ਾਪਿੰਗ ਕਰਾਈ ਗਈ ਹੈ, ਤੇ ਹੋਮ ਮਿਨਿਸਟਰ ਕੌਣ ਸੀ? Bhagwant Maan ਸਾਹਿਬ। ਹਾਲੇ ਇੱਕ ਤੀਜੀ ਵੀਡੀਓ ਹੈ ਜਿਹਦਾ ਅੱਜ ਨਹੀਂ ਮੈਂ ਜ਼ਿਕਰ ਕਰਨਾ, ਉਹ ਮੈਂ ਅੱਖੀ ਵੇਖ ਕੇ ਆਇਆ। ਹੋ ਸਕੇ ਤਾਂ ਤੁਹਾਨੂੰ ਕਿਸੇ ਵੇਲੇ ਵਿਖਾਵਾਂਗੇ ਕਿ ਵੇਖ ਕੇ ਤੁਹਾਡੀਆਂ ਤਾਂ ਕਈਆਂ ਦੀ ਅੱਖਾਂ ਇੱਥੇ ਡਿੱਗ ਜਾਣੀਆਂ, ਮੈਨੂੰ ਫੜ ਕੇ ਅੰਦਰ ਵਾਪਸ ਫਿੱਟ ਕਰਨੀਆਂ ਪੈਣੀਆਂ ਕਿ ਇਹ ਕੀ ਕੁਝ ਹੋ ਰਿਹਾ ਪੰਜਾਬ 'ਚ। ਮਤਲਬ ਮੈਂ ਵੇਖ ਕੇ ਹੈਰਾਨ ਹੋ ਗਿਆ ਕਿ what the hell is going on. This is the law and order emergency. ਔਰ ਅੱਜ ਮੈਂ ਦੱਸ ਰਿਹਾ ਦੋ ਵੀਡੀਓ ਹੋਰ ਨੇ, ਇਹ ਆਪ ਜਨਤਕ ਕਰਦੇ ਨਹੀਂ ਤਾਂ ਬੜੀ ਛੇਤੀ ਮੈਂ ਜਨਤਕ ਕਰੂੰਗਾ ਤੇ ਤੁਸੀਂ ਹੈਰਾਨ ਹੋ ਜਾਓਗੇ ਕਿ ਪੰਜਾਬ 'ਚ ਚੱਲ ਕੀ ਰਿਹਾ।
ਤਾਂ ਇਹ ਸੁਣਿਆ ਤੁਸੀਂ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਵੱਲੋਂ ਖੁਲਾਸਾ। ਤਾਂ ਦੇਖਦੇ ਹਾਂ ਕਿ ਮੁੱਖ ਮੰਤਰੀ Bhagwant Maan ਸਰਕਾਰ ਇਹਦੇ ਤੇ ਕੀ ਕੁਝ ਗੱਲਬਾਤ ਕਰਦੀ ਹੈ। ਹਾਲਾਂਕਿ ਅਸ਼ਲੀਲ ਵੀਡੀਓ ਵੀ ਕੁਝ ਮੰਤਰੀਆਂ ਦੀਆਂ ਆ ਚੁੱਕੀਆਂ ਨੇ, ਕਾਰਵਾਈ ਤਾਂ ਉਹਨਾਂ ਦੇ ਉੱਪਰ ਵੀ ਨਹੀਂ ਹੋਈ ਔਰ ਹਾਲੇ ਤੱਕ ਐਸਆਈਟੀ ਦੇ ਵੱਲੋਂ ਖੁਲਾਸਾ ਕਰਨ ਤੋਂ ਬਾਅਦ ਕਿ ਅਫਸਰਾਂ ਨੇ ਹੀ, ਪੁਲਿਸ ਦੇ ਅਫਸਰਾਂ ਨੇ ਹੀ ਲਾਰੈਂਸ ਦੀ ਇੰਟਰਵਿਊ ਕਸਟਡੀ ਦੇ ਵਿੱਚੋਂ ਕਰਾਈ ਹੈ, ਕਾਰਵਾਈ ਉਹਨਾਂ ਦੇ ਉੱਪਰ ਵੀ ਨਹੀਂ ਹੋਈ। ਤਾਂ ਹੁਣ ਅੱਗੇ ਕਾਰਵਾਈ ਜਿਹੜੀ ਹੈ ਕਿੱਥੇ ਹੋਣੀ ਹੈ, ਆਸ ਤਾਂ ਨਹੀਂ ਰੱਖੀ ਜਾ ਸਕਦੀ, ਨਾ ਹੀ ਆਸ ਇਹ ਰੱਖੀ ਜਾ ਸਕਦੀ ਹੈ ਕਿ ਜਿਸ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਜਿਹੜਾ ਇਹ ਦਾਅਵਾ ਕੀਤਾ ਕਿ ਜਾਂ ਤਾਂ ਸਰਕਾਰ ਦਾ ਇਹ ਕਰ ਦਵੇ ਜਾਰੀ ਵੀਡੀਓ ਜਾਂ ਮੈਂ ਕਰਾਂਗਾ, ਤਾਂ ਆਸ ਸਰਕਾਰ ਤੋਂ ਨਹੀਂ, ਤਾਂ ਇਹ ਸ਼ਾਇਦ ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ ਹੀ ਜਿਹੜੀ ਆ ਉਹ ਕਰਨੀ ਪਊਗੀ, ਕਿਉਂਕਿ ਸਰਕਾਰ ਤਾਂ ਤੋਂ ਤਾਂ ਇੰਨਾ ਆਸ ਨਹੀਂ ਰੱਖੀ ਜਾ ਸਕਦੀ। ਪਰ ਹਾਂ, ਭਗਵੰਤ ਮਾਨ ਸਰਕਾਰ ਜੇਕਰ ਆਪ ਗਲਤ ਨਹੀਂ, ਜੇ Bhagwant Maan ਇਸ ਵਿੱਚ ਆਪ ਇਨਵੋਲਵ ਨਹੀਂ, ਤਾਂ ਇਹੋ ਜਿਹੀਆਂ ਕਾਲੀਆਂ ਭੇਡਾਂ ਦੇ ਉੱਪਰ ਜਲਦ ਤੋਂ ਜਲਦ ਕਾਰਵਾਈ ਕਰਨ, ਨਹੀਂ ਤਾਂ Bhagwant Maan ਤੇ ਵੀ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ।